ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਲੋਕ ਸਭਾ ਚੋਣ ਨੂੰ ਲੈ ਕੇ। ਲਗਾਤਾਰ ਸਿਆਸੀ ਅਖਾੜਾ ਖੂਬ ਭਖਿਆ ਹੋਇਆ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ ਤੇ ਦੂਜੇ ਪਾਸੇ ਚੋਣ ਪ੍ਰਚਾਰ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ। ਪਰ khanna ਦੇ ਪਿੰਡ ਘੁੰਗਰਾਲੀ ਦੇ ਵਿੱਚ ਪਿੰਡ ਵਾਸੀਆਂ ਨੇ ਇੱਕ ਵੱਖਰਾ ਐਲਾਨ ਕਰ ਦਿੱਤਾ ਹੈ। ਪਿੰਡ ਦੇ ਵਿੱਚ ਉਹਨਾਂ ਦੇ ਵੱਲੋਂ ਵੱਖੋ ਵੱਖਰੇ ਬੈਨਰ ਲਗਾ ਦਿੱਤੇ ਹੈ ਤੇ ਸਿੱਧੇ ਤੌਰ ਤੇ ਸਿਆਸੀ ਆਗੂਆਂ, ਲੀਡਰਾਂ ਦਾ ਬਾਈਕਾਟ ਕਰ ਦਿੱਤਾ ਹੈ। ਜੀ ਹਾਂ, ਉਹਨਾਂ ਦਾ ਕਹਿਣਾ ਹੈ ਕਿ ਸਾਡਾ ਇੱਕ ਮਸਲਾ ਜਿਹੜਾ ਹੁਣ ਤੱਕ ਲਟਕਦਾ ਆ ਰਿਹਾ, ਕਿਸੇ ਵੀ ਸਿਆਸੀ ਪਾਰਟੀ ਨੇ ਉਸ ਨੂੰ ਹੱਲ ਨਹੀਂ ਕਰਵਾਇਆ, ਜਿਸ ਕਰਕੇ ਸਾਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜਦੋਂ ਵੋਟਾਂ ਆਉਂਦੀਆਂ ਨੇ, ਸਾਡੇ ਤੋਂ ਵੋਟਾਂ ਬਟੋਰ ਕੇ ਵਾਪਸ ਚਲੇ ਜਾਂਦੇ ਨੇ, ਪਰ ਸਾਡਾ ਮਸਲਾ ਜਿਉਂ ਦਾ ਤਿਉਂ ਖੜਿਆ, ਜਿਹਦੇ ਮੱਦੇਨਜ਼ਰ ਅਸੀਂ ਸਾਰੀਆਂ ਸਿਆਸੀ ਪਾਰਟੀਆਂ ਦਾ ਬਾਈਕਾਟ ਕਰ ਰਹੇ ਹਾਂ ਕਿ ਉਹ ਸਾਡੇ ਪਿੰਡ ਦੇ ਵਿੱਚ ਵੋਟਾਂ ਮੰਗਣ ਨਾ ਆਉਣ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਅਹ ਕੀ ਕਾਰਨ ਹੈ ਜਿਹੜਾ ਧਰਨਾ ਲਗਾਇਆ ਗਿਆ ਹੈ?
ਇਹ ਧਰਨਾ ਜਿਹੜੀ ਗੈਸ ਫੈਕਟਰੀ ਕਹਿੰਦੇ ਨੇ ਜੀ, ਇਹ ਬਦਬੂ ਫੈਕਟਰੀ ਆ। ਇਹਦੀ ਬਦਬੂ ਇੰਨੀ ਆ ਰਹੀ ਆ, ਲੋਕਾਂ ਨੂੰ ਸਾਹ ਲੈਣਾ ਵੀ ਔਖਾ। ਇਹਦੇ ਨੇੜੇ ਸਕੂਲ ਆ, ਉੱਥੇ ਬੱਚਿਆਂ ਨੂੰ ਵੀ ਸਾਹ ਲੈਣਾ ਔਖਾ। ਇੱਕ ਇਹਦੇ ਨਾਲ ਫੈਕਟਰੀ ਹੋਰ ਆ, ਨਾਰੀਅਲ ਤੋਂ ਟੋਕਰੀਆਂ ਬਣਦੀਆਂ ਨੇ, ਉੱਥੇ ਸਾਡੀਆਂ ਮਜ਼ਦੂਰ ਭੈਣਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਕੰਮ ਕਰਨਾ ਵੀ, ਰੋਟੀ ਪਾਣੀ ਖਾਣਾ ਵੀ ਔਖਾ। ਅਤੇ ਦੂਆ ਜਿਹੜੀ ਇਹਦੀ ਵੇਸਟੇਜ ਨਿਕਲ ਰਹੀ ਆ, ਉਹ ਵੇਸਟੇਜ ਇੰਨੀ ਖਤਰਨਾਕ ਆ, ਜਿੱਥੇ ਜੀਅ ਕਰਦਾ ਸਿੱਟ ਦਿੰਦੇ ਨੇ। ਬਾਕੀ ਇਹਨਾਂ ਨੇ ਜਿਹੜੀ ਪਰਾਲੀ ਲਈ ਸੀ, ਉੱਥੇ ਵੀ ਵੇਸਟੇਜ ਪਈ ਆ। ਉਹ ਮੀਂਹ ਪੈਂਦਾ ਤਾਂ ਉਹਦੇ ਵਿੱਚ ਸੁੰਡ। ਹੋਰ ਜਿਹੜਾ ਇਹਨਾਂ ਨੇ ਗੱਲ ਹਰੇ ਚਾਰੇ ਦੀ ਕੀਤੀ ਸੀ, ਪਰ ਲੇਕਿਨ ਅੱਜ ਫੈਕਟਰੀ ਦੇ ਵਿੱਚ ਦੁਨੀਆ ਭਰ ਦਾ ਖੰਨੇ ਸ਼ਹਿਰ ਦਾ ਗੰਦ, ਗੋਬਰ, ਉਹਦੇ ਵਿੱਚ ਉਸ ਗੋਬਰ ਦੇ ਵਿੱਚ ਡੈਰੀ ਵਾਲਿਆਂ ਦੇ ਛੋਟੇ ਛੋਟੇ ਬੱਚੇ ਵੀ ਵਿੱਚ ਹੁੰਦੇ ਨੇ, ਅਤੇ ਮਿੱਲ ਦਾ ਜਿਹੜਾ ਗੰਦ ਆ, ਗੰਨਾ ਮਿੱਲਾਂ ਦਾ, ਉਹ ਵੀ ਇਹਦੇ ਵਿੱਚ ਪਾਇਆ ਜਾਂਦਾ। ਅੱਜ ਤੁਸੀਂ ਖੁਦ ਇੱਥੇ ਖੜ੍ਹੇ ਹੋ, ਤੁਸੀਂ ਦੇਖ ਲਓ ਅੱਜ ਇੱਥੇ ਕਿੰਨੀ ਬਦਬੂ ਆ ਰਹੀ ਆ, ਵੀ ਲੋਕਾਂ ਨੂੰ ਸਾਹ ਲੈਣਾ ਔਖਾ।
ਕਿੰਨੀ ਕਿੰਨੇ ਕਿਲੋਮੀਟਰ ਤੱਕ ਇਹਦੀ ਸਮੈਲ ਜਾ ਰਹੀ ਹੈ ਜੀ?
ਇਹਦੀ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਤੱਕ ਸਮੈਲ ਜਾ ਰਹੀ ਆ।
ਤੇ ਪਿੰਡ ਦੇ ਵਿੱਚ ਜਿਹੜੇ ਬਾਈਕਾਟ ਦੇ ਬੂਥ ਨਾ ਲੱਗਣ ਦੇ ਬੈਨਰ ਲਗਾਏ, ਉਹ ਕਿਉਂ ਲਗਾਏ ਗਏ ਨੇ?
ਉਹ ਇਸ ਕਰਕੇ ਲਾਏ ਗਏ ਨੇ ਵੀ ਕਿਸੇ ਵੀ ਸਿਆਸੀ ਪਾਰਟੀ ਨੇ ਅੱਜ ਤੱਕ ਕੋਈ ਸਾਰ ਨਹੀਂ ਲਈ ਇਸ ਫੈਕਟਰੀ ਨੂੰ ਬੰਦ ਕਰਾਉਣ ਦਾ। ਈਵਨ ਇੱਥੋਂ ਤੱਕ ਕਿ ਕਿਸੇ ਦਾ ਕੋਈ ਪ੍ਰੈਸ ਬਿਆਨ ਤੱਕ ਵੀ ਨਹੀਂ ਆਇਆ, ਕੋਈ ਇੱਥੇ ਤੱਕ ਪੁੱਛਣ ਵੀ ਨਹੀਂ ਆਇਆ ਵੀ ਤੁਸੀਂ ਇੱਥੇ ਧਰਨੇ 'ਤੇ ਕਿਉਂ ਬੈਠੇ ਹੋ।
ਕਿੰਨੀ ਕਿੰਨੀ ਕੁ ਦੇਰ ਤੋਂ ਲੱਗੀ ਹੋਈ ਹੈ ਜੀ ਫੈਕਟਰੀ ਇਹ?
ਇਹ ਫੈਕਟਰੀ ਢਾਈ ਸਾਲ ਹੋ।
ਢਾਈ ਸਾਲ ਤੋਂ ਇਸੇ ਤਰ੍ਹਾਂ ਦੀ ਸਮੱਸਿਆ ਜੀ?
ਹਾਂ, ਇਹ ਸਮੱਸਿਆ ਹੁਣ ਜ਼ਿਆਦਾ ਆਉਣ ਲੱਗੀ ਆ, ਪਹਿਲਾਂ ਘੱਟ ਆਉਂਦੀ ਸੀ, ਕਿਉਂਕਿ ਹੁਣ ਇਹਦੇ ਵਿੱਚ ਕੈਮੀਕਲ ਇਸ ਜੇ ਪਾਉਣ ਲੱਗ ਗਏ।
ਕੋਈ ਪ੍ਰਸ਼ਾਸਨਿਕ ਅ, ਅਧਿਕਾਰੀ ਪਹੁੰਚਿਆ ਤੁਹਾਡੇ ਕੋਲ? ਤੁਸੀਂ ਧਰਨੇ ਲਾਏ ਨੂੰ ਕਿੰਨੇ ਦਿਨ ਹੋ ਗਏ ਹੁਣ ਤੁਹਾਨੂੰ?
ਚਾਰ, ਹਾਂ ਜੀ।
ਕਿੰਨੇ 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 ਦਿਨ ਹੋ ਗਏ ਜੀ?
ਚਾਰ ਦਿਨ ਹੋ ਗਏ ਜੀ।
ਕੋਈ ਪ੍ਰਸ਼ਾਸਕ ਅ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ?
ਪ੍ਰਸ਼ਾਸਨ ਦਾ ਅਧਿਕਾਰੀ ਤਹਿਸੀਲਦਾਰ ਪਹੁੰਚਿਆ ਸੀਗਾ ਜੀ ਪਰਸੋਂ।
ਤੇ ਕੀ ਕਹਿੰਦੇ, ਕੀ ਕਹਿ ਕੇ ਗਏ ਨੇ?
ਤੇ ਉਹ ਕਹਿੰਦੇ ਵੀ ਅਸੀਂ ਤੁਸੀਂ ਮੰਗ ਪੱਤਰ ਦੇ ਦਿਓ, ਅਸੀਂ ਮੰਗ ਪੱਤਰ ਗਾਹਾਂ ਪਹੁੰਚਦਾ ਕਰ ਦਾਂਗੇ। ਉਹਨਾਂ ਨੂੰ ਦੱਸਿਆ, ਦਿਖਾਇਆ ਵੀ ਇੱਥੇ ਬਦਬੂ ਆ ਰਹੀ ਆ। ਇਹ ਤੋਂ ਪਹਿਲਾਂ ਭੂੰਦੜੀ ਪਿੰਡ 'ਚ ਗੈਸ ਫੈਕਟਰੀ ਰੋਕਣ ਵਾਸਤੇ ਉੱਥੇ ਧਰਨਾ ਲੱਗਿਆ ਹੋਇਆ। ਉਹ ਡੀ ਸੀ ਸਾਹਿਬ ਕੋਲ ਗੱਲ ਗਈ, ਡੀ ਸੀ ਸਾਹਿਬ ਨੇ ਏ ਡੀ ਸੀ ਅਤੇ ਆਪਣੇ ਯੂਨੀ ਯੂਨੀਵਰਸਿਟੀ ਦੇ ਅਧਿਕਾਰੀ ਅਤੇ ਉਹ ਖੁਦ ਦੇਖ ਕੇ ਗਏ ਨੇ ਕਿ ਇਹਨਾਂ ਦਾ ਜਿਹੜਾ ਗੰਦਾ ਪਾਣੀ ਆ ਉਹ ਧਰਤੀ ਦੇ ਵਿੱਚ ਸਿੱਟ ਰਹੇ ਨੇ, ਜਿਹਦੇ ਨਾਲ ਸਾਡਾ ਪਾਣੀ ਵੀ ਪਲੀਤ ਹੋ ਰਿਹਾ।
ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ, ਮੈਂ ਨਾਲ ਦੇ ਪਿੰਡ ਗੋਬਿੰਦਪੁਰਾ ਦੀ ਵਾਸੀ ਹਾਂ।
ਜੀ, ਤੇ ਮੈਡਮ ਕਿੰਨੀ ਕੁ ਸਮੱਸਿਆ ਆ ਰਹੀ ਹੈ? ਜਿੱਦਾਂ ਕਿ ਹੋਰ ਵੀ ਪਿੰਡ ਵਾਸੀ ਦੱਸ ਰਹੇ ਨੇ ਇਹਦੀ ਅਹ, ਬਦਬੂ ਦੀ ਕਾਫੀ ਜ਼ਿਆਦਾ ਸਮੱਸਿਆ ਇਸ ਫੈਕਟਰੀ ਦੀ, ਕਿੰਨੀ ਕੁ ਸਮੱਸਿਆ ਹੈ?
ਸਮੱਸਿਆ ਸਰ ਬਹੁਤ ਜ਼ਿਆਦਾ, ਤੁਸੀਂ ਖੁਦ ਵੀ ਨੋਟ ਕਰ ਰਹੇ ਹੋਵੋਗੇ, ਅੱਜ ਇੱਥੇ ਖੜ੍ਹਨਾ ਵੀ ਔਖਾ ਹੋ ਰਿਹਾ ਹੈ।
ਹੂੰ
ਸੋ ਜਦੋਂ ਜ਼ਿਆਦਾਤਰ ਹਵਾ ਇੱਧਰ ਦੀ ਹੁੰਦੀ, ਉਦੋਂ ਤਾਂ ਸਾਡੇ ਪਿੰਡ 'ਚ ਵੀ ਇਹਦੀ ਮਾਰ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਕਈ ਵਾਰੀ ਤਾਂ ਸਟਾਰਟਿੰਗ 'ਚ ਪਤਾ ਹੀ ਨਹੀਂ ਸੀ ਲੱਗਦਾ ਕਿ ਇਹ ਆ ਕਿੱਧਰੋਂ ਰਹੀ ਹੈ।
ਹੂੰ
ਹੁਣ ਜਦ ਤੋਂ ਇਹਨਾਂ ਦਾ ਸੰਘਰਸ਼ ਸ਼ੁਰੂ ਹੋਇਆ, ਜਦ ਤੋਂ ਸਾਡੇ ਵੀ ਧਿਆਨ 'ਚ ਇਹ ਚੀਜ਼ਾਂ ਆਈਆਂ ਨੇ ਕਿ ਇਸ ਫੈਕਟਰੀ ਦੀ ਆ ਰਹੀ ਹੈ, ਅਤੇ ਇਹੀ ਮੰਗ ਹੈ ਕਿ ਇਹ ਜਿੰਨੀ ਜਲਦੀ ਹੋਵੇ ਚੱਕੀ ਜਾਵੇ, ਕਿਉਂਕਿ ਪਿੰਡਾਂ ਦੀ ਜਿਹੜੀ ਪਹਿਚਾਣ ਸੀ ਉਹ ਗਹਾਰਿਆਂ ਅਤੇ ਰੂੜੀਆਂ ਤੋਂ ਹੁੰਦੀ ਸੀ, ਨਾ ਕਿ ਫੈਕਟਰੀਆਂ ਤੋਂ।
ਹੂੰ ਹੂੰ
ਇਹ ਇੰਡਸਟਰੀ ਏਰੀਆ ਇੱਕ ਪਾਸੇ ਹੋਣਾ ਚਾਹੀਦਾ। ਵਿਦੇਸ਼ਾਂ ਵਿੱਚ ਤੁਸੀਂ ਦੇਖਦੇ ਹੋ, ਕਿਉਂਕਿ ਜਿਹੜੀਆਂ ਇਹ ਫੈਕਟਰੀਆਂ ਨੇ ਜਾਂ ਜੋ ਵੀ ਇਹ ਰੁਜ਼ਗਾਰ ਦਾ ਸਾਧਨ ਨੇ, ਸਾਡੀ ਦੇਸ਼ ਦੀ ਅਰਥ ਵਿਵਸਥਾ ਇਹਨਾਂ 'ਤੇ ਖੜ੍ਹੀ ਹੈ।
ਹੂੰ
ਕੋਈ ਸ਼ੱਕ ਨਹੀਂ ਕਿ ਇਹ ਲੱਗਣੀਆਂ ਹੀ ਹੁੰਦੀਆਂ ਨੇ, ਪਰ ਇਹਨਾਂ ਦੇ ਲੱਗਣ ਲਈ ਇੱਕ ਵਾਜਬ ਜਗ੍ਹਾ ਹੋਣੀ ਚਾਹੀਦੀ, ਦੂਰ ਪਹਾੜੀ ਏਰੀਏ ਵਿੱਚ, ਜਾਂ ਕੋਈ ਇਹੋ ਜਿਹਾ ਥਾਂ ਚੁਣਨਾ ਚਾਹੀਦਾ ਜਿੱਥੇ ਨੇੜੇ ਤੇੜੇ ਕੋਈ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਤੱਕ ਕੋਈ ਆਬਾਦੀ ਨਾ ਹੋਵੇ।
ਹੂੰ ਹੂੰ ਹੂੰ
ਸੋ ਇਹੀ ਮੰਗ ਹੈ ਕਿ ਇਹ ਫੈਕਟਰੀ ਜਿੰਨੀ ਜਲਦੀ ਹੋਵੇ ਬੰਦ ਹੋਵੇ, ਚੱਕੀ ਜਾਵੇ।
ਤੇ ਪਿੰਡ ਦੇ ਵਿੱਚ ਬਾਈਕਾਟ ਦੇ ਜਿਹੜੇ ਬੈਨਰ ਲੱਗੇ ਨੇ, ਉਹ ਕੀ ਕਾਰਨ, ਉਹ ਕਿਉਂ ਲਗਾਏ ਗਏ ਨੇ?
ਬਾਈਕਾਟ ਦੇ ਬੈਨਰ ਮੈਂ ਕਹਿੰਦੀ ਹਾਂ ਬਹੁਤ ਵਧੀਆ ਹੈ। ਜਦ ਤੱਕ ਇਹ ਬਾਈਕਾਟ ਦੇ ਬੈਨਰ ਨਹੀਂ ਸੀ ਲੱਗਣਗੇ, ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਜੇ ਦੋ ਚਾਰ ਲੋਕ ਇੱਕ ਪਾਸੇ ਹੋਣਗੇ, ਉਹਨਾਂ ਨੂੰ ਦੂਜਿਆਂ ਨੂੰ ਖਰੀਦਣਾ ਜਾਂ ਉਹਨਾਂ ਨੂੰ ਪੁਚਲਾਉਣਾ ਬਹੁਤ ਸੌਖਾ ਹੁੰਦਾ।
ਹੂੰ
ਜਦੋਂ ਅਸੀਂ ਏਕਾ ਕਰ ਲੈਂਦੇ ਹਾਂ ਅਤੇ ਏਕੇ ਦੇ ਵਿੱਚ ਬੜੀਆਂ ਬਰਕਤਾਂ ਹੁੰਦੀਆਂ ਨੇ, ਉਦੋਂ ਥੋੜ੍ਹੀ ਬਹੁਤੀ ਸਰਕਾਰ ਨੂੰ ਕਿਤੇ ਲੱਗਦਾ ਸੇਕ ਕਿ ਹਾਂ ਹੁਣ ਸਾਡੀ ਵੋਟ ਬੈਂਕ ਜਿਹੜੀ ਉਹ ਖਤਰੇ ਵਿੱਚ ਹੈ, ਤਾਂ ਸ਼ਾਇਦ ਇਹਨਾਂ ਚੀਜ਼ਾਂ ਦਾ ਸਰਕਾਰ 'ਤੇ ਅਸਰ ਹੋ ਜਾਵੇ। ਵਰਨਾ ਤਾਂ ਤੁਸੀਂ ਜਾਣਦੇ ਹੀ ਹੋ ਕਿ ਪਿੰਡਾਂ ਵਿੱਚ ਕਿੰਨੀ ਕੁ ਲੋਕਾਂ ਦੀ ਏਕਤਾ ਹੈ। ਸਾਨੂੰ ਲੋਕਾਂ ਨੂੰ ਏਕਾ ਕਰਨਾ ਚਾਹੀਦਾ ਪਿੰਡ ਪੱਧਰ 'ਤੇ, ਏਰੀਏ ਪੱਧਰ 'ਤੇ, ਤਾਂ ਹੀ ਇਹੋ ਜਿਹੇ ਜਿਹੜੇ ਸੰਘਰਸ਼ ਨੇ ਉਹਨਾਂ ਦੇ ਖਿਲਾਫ ਆਪਾਂ ਜਿਹੜੀ ਜੰਗ ਹੈ ਉਹ ਜਿੱਤ ਸਕਦੇ ਹਾਂ।
ਤੁਹਾਡਾ?
ਮੇਰਾ ਗੁਰਮੀਤ ਕੌਰ।
ਤੇ ਅਹ, ਕਿੰਨੀ ਕੁ ਸਮੱਸਿਆ ਆ ਰਹੀ ਹੈ ਇੱਥੇ ਜਿਹੜੀ ਹੈਗੀ ਫੈਕਟਰੀ?
ਬਹੁਤ ਜੀ, ਬਹੁਤ ਆਉਂਦੀ ਆ, ਬਹੁਤ ਆਉਂਦੀ ਆ।
ਹੂੰ
ਰੋਟੀ ਨਹੀਂ ਚੰਗੀ ਲੱਗਦੀ। ਕਮੇ
ਪਿੰਡ ਦਾ ਕਾ- ਕਾਫੀ ਦੂਰ ਹੈ ਤੁਹਾਡਾ, ਉੱਥੇ ਤੱਕ ਸਮੈਲ ਜਾਂਦੀ ਹੈ?
ਨਾ ਜੀ, ਬਹੁਤ ਜਾਂਦੀ ਆ।
ਹੂੰ
ਹਾਂਜੀ, ਬਹੁਤ ਜਾਂਦੀ।
ਤੇ ਕੀ ਅਹ, ਕਹਿੰਦੇ ਨੇ ਘਰ ਦੇ ਜਾਂ ਹੋਰ ਜਿਹੜੇ ਪਿੰਡ ਵਾਸੀ ਨੇ, ਕਿੰਨੇ ਕੁ ਪਰੇਸ਼ਾਨ ਨੇ ਇਹਦੇ ਨਾਲ?
ਬਹੁਤ ਪਰੇਸ਼ਾਨ ਨੇ, ਸਾਰਾ ਬੱਚਾ ਬੱਚਾ ਪਰੇਸ਼ਾਨ ਆ।
ਹੂੰ ਹੁਣ ਤੁਸੀਂ ਧਰਨੇ ਤੇ ਬੈਠੇ ਹੋ, ਕੀ ਮੰਗ ਕੀ ਕਰਦੇ ਹੋ?
ਹਾਂ, ਅਸੀਂ ਮੰਗ ਕਰਦੇ ਆ ਬੰਦ ਹੋਵੇ।
ਅੱਛਾ।
ਹਾਂਜੀ, ਚੱਕੇ ਜਾਣ ਇਹਦੇ ਕੌਂਕੜੇ ਇੱਥੋਂ ਬਸ।
ਹੂੰ
ਅਸੀਂ ਤਾਂ ਬੰਦ ਚਾਹੁੰਦੇ ਆ।
ਠੀਕ ਹੈ।
ਨਹੀਂ ਮੈਨੂੰ ਕਹੋ, ਮੈਂ ਹੁਣ ਜਿੰਦਾ ਲਾ ਦਿੰਦੀ ਆ। ਹਾਂ ਹਾਂ।
ਅਸਲ 'ਚ ਇੰਨੇ ਗੰਦ ਚ।